ਤੇ ਜਿਹੜੇ ਉਹਨਾਂ ਲੋਕਾਂ ਨੇ ਇਹ ਘਿਨਾਉਣੀ ਹਰਕਤ ਕੀਤੀ ਹੈ, ਉਹਨਾਂ ਭੈਣਾਂ ਦੇ ਨਾਲ ਜਿਹੜੀ ਬਦਸਲੂਕੀ ਕੀਤੀ ਹੈ, ਉਹਨਾਂ ਨੂੰ ਨਿਰਵਸਤਰ ਕਰਕੇ ਜਿਹੜਾ ਬਾਜ਼ਾਰਾਂ ਦੇ ਵਿੱਚ ਸਜ਼ਾ ਦਿੱਤੀ ਜਾਵੇ, ਜੋ ਆਉਣ ਵਾਲੇ ਸਮੇਂ ਘਿਨਾਉਣੀ ਜਿਹੜੀ ਹਰਕਤ ਕਰਨ ਵਾਸਤੇ ਕਿਸੇ ਦਾ ਜਿਹੜਾ ਨਾ ਪਵੇ। ਆਪਾਂ ਸਾਰਿਆਂ ਨੇ ਮਿਲ ਕੇ ਅੱਜ ਮੋਦੀ ਦਾ ਪਿੱਟ ਸਿਆਪੀ ਹੈ। ਜਿੰਨੀਆਂ ਮੇਰੀਆਂ ਬੀਬੀਆਂ, ਭੈਣਾਂ, ਮਾਤਾਵਾਂ ਇੱਥੇ ਪਹੁੰਚੀਆਂ ਨੇ, ਭਰਾ ਪਹੁੰਚੇ ਨੇ, ਇਹਨਾਂ ਸਾਰਿਆਂ ਦਾ ਇੱਥੇ ਪਹੁੰਚ। ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਧੰਨਵਾਦ ਜੀ।
ਮੋਦੀ ਸਰਕਾਰ, ਮੋਦੀ ਸਰਕਾਰ, ਮੋਦੀ ਸਰਕਾਰ, ਮੋਦੀ ਸਰਕਾਰ, ਮਸੀਹ ਏਕਤਾ, ਮਸੀਹ ਏਕਤਾ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ, ਮੋਦੀ ਸਰਕਾਰ। ਮਨੀਪੁਰ, ਮਨੀਪੁਰ ਨੂੰ ਸੇਵ ਕਰੋ। ਮੋਦੀ ਸਰਕਾਰ, ਮੋਦੀ ਸਰਕਾਰ। ਅਤਿਆਚਾਰ, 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 ਅਤਿਆਚਾਰ।
ਮੈਂ ਰੀਤੂ ਸੋਤਾ, ਹਲਕਾ dera baba nanak, Christian ਯੁਵਾ ਮੋਰਚਾ ਪੰਜਾਬ ਚੇਅਰਮੈਨ। ਅੱਜ ਜੋ ਅਸੀਂ ਇੱਥੇ ਇਸ ਰੋਸ ਪ੍ਰਦਰਸ਼ਨ ਕੀਤਾ ਵਾ, ਜੋ ਮਨੀਪੁਰ ਦੇ ਵਿੱਚ ਹੋਇਆ ਵਾ, ਬਹੁਤ ਹੀ ਮੰਦਭਾਗੀ ਘਟਨਾ ਵਾ। ਸਾਡੀਆਂ ਭੈਣਾਂ ਨੂੰ ਨੰਗਿਆ ਕਰਕੇ ਉਹਨਾਂ ਦੇ ਨਾਲ ਜੋ ਵੀ ਅਤਿਆਚਾਰ ਕੀਤਾ ਗਿਆ, ਬਲਾਤਕਾਰ ਕੀਤਾ ਗਿਆ ਵਾ, ਅਸੀਂ ਉਹਨਾਂ ਉਹਨਾਂ ਦੇ ਨਿਆਂ ਦੇ ਲਈ ਇੱਥੇ ਇਕੱਠੇ ਹੋਏ ਆ, ਜੋ Kalanaur ਦੇ ਵਿੱਚ Kalanaur ਦੇ ਵਿੱਚ ਟੀ ਪੁਆਇੰਟ ਦੇ ਵਿੱਚ, ਤਾਂ ਜੋ ਉੱਥੇ ਨਿਆਂ ਮਿਲ ਸਕੇ। ਤੇ ਜ- ਅਸੀਂ ਇਹ ਨਹੀਂ ਕਿ ਅਸੀਂ Christian ਵਾਸਤੇ ਹੀ ਕਰ ਰਹੇ ਹਾਂ, ਅਸੀਂ ਸਾਰੇ ਹਿੰਦੂ, sikh, ਈਸਾਈ ਸਾਰਿਆਂ ਲਈ ਕਰ ਰਹੇ ਹਾਂ ਵੀ ਸਾਰਿਆਂ ਦੀ ਭੈਣਾਂ ਇੱਕ ਹੀ ਸਮਾਨ ਹੀ ਹੁੰਦੀਆਂ ਵਾ। ਇਸ ਕਰਕੇ ਅਸੀਂ ਇੱਥੇ ਇਕੱਠੇ ਹੋਏ ਹਾਂ ਤਾਂ ਜੋ ਨਿਆਂ ਮਿਲ ਸਕੇ।
ਅੱਜ ਦਾ ਜਿਹੜਾ ਮੇਨ ਮੁੱਦਾ ਜੋ Christian ਭਾਈਚਾਰਾ ਅੱਜ ਇਕੱਠਾ ਹੋ ਕੇ ਆਇਆ, ਇਹਨਾਂ ਦਾ ਮੇਨ ਮੁੱਦਾ ਕਿ ਮਨੀਪੁਰ, ਮਿਜ਼ੋਰਾਮ ਦੇ ਵਿੱਚ ਜੋ ਕੋਈ ਹਾਲਾਤ ਨੇ, ਤੁਹਾਨੂੰ ਸਾਰੇ ਮੀਡੀਆ ਵਾਲਿਆਂ ਨੂੰ ਔਰ ਸਾਰੀ ਦੁਨੀਆ ਨੂੰ ਪਤਾ ਕਿ ਉੱਥੋਂ ਦੇ ਜਿਹੜੇ Christian ਲੋਕ ਨੇ ਬਹੁਤ ਹੀ ਪਰੇਸ਼ਾਨ ਨੇ, ਕਿਉਂਕਿ ਬੀਜੇਪੀ ਜਿਹੜੀ ਸਰਕਾਰ ਆ, ਮ- ਉੱਥੋਂ ਦੇ ਮਨੀਪੁਰ ਵਿੱਚ ਬੀਜੇਪੀ ਸਰਕਾਰ ਆ। ਬੀਜੇਪੀ ਸਰਕਾਰ ਹਿੰਦੂਵਾਦ ਨਾਲ ਰਲ ਕੇ Christian ਭਾਈਚਾਰੇ ਤੇ ਬਹੁਤ ਵੱਡਾ ਅਤਿਆਚਾਰ ਕੀਤਾ, ਉਹਨਾਂ ਨੂੰ ਘਰਾਂ ਤੋਂ ਬੇਘਰ ਕਰ ਦਿੱਤਾ ਵਾ। ਉਹ ਲੋਕ ਕੈਂਪਾਂ ਦੇ ਵਿੱਚ ਰਹਿ ਰਹੇ ਨੇ। ਵੀਡੀਓ ਵੇਖ ਕੇ ਸਾਡੇ ਲੂੰ ਕੰਡੇ ਖੜੇ ਹੋ ਜਾਂਦੇ ਨੇ, ਨਿਰੇ Christian ਦੇ ਨਹੀਂ, ਪੂਰੇ ਪੰਜਾਬ ਦੇ, ਪੂਰੇ ਭਾਰਤ ਵਾਸੀ ਜਿਹੜੇ ਲੋਕ ਨੇ, ਔਰ ਉਹਨਾਂ ਨੂੰ ਬੇਘਰ ਕੀਤਾ ਗਿਆ। ਚਰਚ ਜਿਹੜੇ ਨੇ ਪੂਰੀ ਤਰ੍ਹਾਂ ਜਲਾ ਦਿੱਤੇ ਗਏ ਨੇ ਔਰ ਸਰਕਾਰ ਉੱਥੋਂ ਦੀ ਫੇਲ ਸਾਬਤ ਹੋਈ ਆ। ਸੈਂਟਰ ਸਰਕਾਰ ਔਰ ਜਿਹੜੀ ਮਨੀਪੁਰ ਦੇ ਸਰਕਾਰ ਹੈ, ਜਿਹੜੇ ਉੱਥੋਂ ਦੇ ਪ੍ਰਸ਼ਾਸਨ ਹੈਗਾ, ਸਾਰਾ ਫੇਲ ਸਾਬਤ ਹੋਇਆ। ਇਸ ਕਰਕੇ ਅਸੀਂ ਅੱਜ ਸੜਕ ਤੇ ਉਤਰੇ ਆ। ਅਸੀਂ ਚਾਹੁੰਦੇ ਆ ਕਿ ਸਾਡੀ ਆਵਾਜ਼ ਜਿਹੜੀ ਆ ਇੱਥੋਂ ਥਰੂ ਜਿੰਨਾ ਵੀ ਅਸੀਂ ਮੈਮੋਰੰਡਮ ਦੇ ਰਹੇ ਆ, ਇਹ ਸਾਡੀ ਆਵਾਜ਼ ਜਿਹੜੀ ਆ ਸੈਂਟਰ ਤੋੜੀ ਜਾਣੀ ਚਾਹੀਦੀ ਆ, ਤਾਂ ਕਿ ਉਹਨਾਂ ਲੋਕਾਂ ਨੂੰ ਇਨਸਾਫ ਮਿਲ ਸਕੇ ਔਰ ਉਹ ਲੋਕ ਦੁਬਾਰਾ ਫੇਰ ਆਪਣੇ ਘਰਾਂ 'ਚ ਆ ਸਕਣ। ਕਿਉਂਕਿ ਜਿਹੜੀ ਨੌਂ ਤਰੀਕ ਦੀ ਕਾਲ ਆ, ਸਹੀ ਮਾਇਨੇ 'ਚ ਤੇ ਜਦੋਂ ਅਸੀਂ ਸਾਰੇ ਇੱਕ ਮੁੱਠ ਹੋ ਕੇ Christian ਭਾਈਚਾਰਾ ਇੱਕ ਝੰਡੇ ਦੇ ਥੱਲੇ ਖੜਾ ਹੋਏਗਾ ਤੇ ਨੌਂ ਤਰੀਕ ਦੀ ਜਿਹੜੀ ਕਾਲ ਆ ਉਹਨੂੰ ਬਹੁਤ ਭਰਵਾਂ ਹੰਗਾਰਾ ਮਿਲੇਗਾ। ਔਰ ਜਿੰਨਾ ਚਿਰ ਇਹ ਲੱਖ ਵੱਖ-ਵੱਖ ਜਿਹੜੀਆਂ ਨੇ ਕਾਲਾਂ ਕੋਈ ਦਿੰਦਾ ਰਹੇਗਾ, ਉਹਦਾ ਕੋਈ ਏਡਾ ਵੱਡਾ ਕੋਈ ਮੈਨੂੰ ਨਹੀਂ ਲੱਗਦਾ ਕੋਈ ਕੋਈ ਏਡਾ ਵੱਡਾ ਕੋਈ ਉਹਦਾ ਮੁੱਦਾ ਨਿਕਲੇ।